ਪੰਜਾਬ ਪੁਲਿਸ ਵੱਲੋਂ ਇਸ ਵਾਰ ਬਹੁਤ ਜ਼ਿਆਦਾ ਸੇਫਟੀ ਮੈਜਰਸ ਤੇ ਕੰਟਰੋਲ ਰੱਖਿਆ ਜਾ ਰਿਹਾ ਹੈ। ਜਿਵੇਂ ਕਿ ਆਪਾਂ ਲਾਸਟ ਈਅਰ ਦੇਖਿਆ ਹੀ ਸੀਗਾ ਕਿ ਕਰਵਾ ਚੌਥ ਦੇ ਟਾਈਮ ਤੇ ਬਹੁਤ ਜ਼ਿਆਦਾ ਡਿਫਿਕਲਟੀਜ਼ ਫੇਸ ਹੁੰਦੀਆਂ ਸੀ, ਮੰਡੀਰ ਬਹੁਤ ਜ਼ਿਆਦਾ ਹੁੰਦੀ ਸੀ, ਬਟ ਇਸ ਵਾਰ ਗਰਲਸ ਦੀ ਸੇਫਟੀ ਤੇ ਸਪੈਸ਼ਲ ਕੰਟਰੋਲ ਰੱਖਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਸੇਫ ਫੀਲ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ। ਇਹ ਕੰਫਰਟੇਬਲ ਸਪੇਸ ਦੇਣ ਲਈ ਅਸੀਂ ਸਪੈਸ਼ਲ thank you ਕਰਦੇ ਹਾਂ ਉਹਨਾਂ ਦਾ।
ਜੀ, ਸਤਿ ਸ਼੍ਰੀ ਅਕਾਲ। ਇਸ ਵਾਰੀ ਪੰਜਾਬ ਪੁਲਿਸ ਨੇ ਵਾਕਈ ਵੀ ਵਧੀਆ ਕੰਮ ਕੀਤਾ ਆ। ਜਿੱਦਾਂ ਕਿ ਆਪਾਂ ਪਿਛਲੇ ਵਾਰ ਤੋਂ ਪਿਛਲੇ ਵਾਰ ਆਪਾਂ ਦੇਖਦੇ ਰਹੇ ਆ ਵੀ ਬਹੁਤ ਮੰਡੀਰਖਾਨਾ ਹੁੰਦਾ ਸੀਗਾ, ਜਿਸ ਹਿਸਾਬ ਨਾਲ ਇੱਥੇ ਰਸ਼ ਹੁੰਦਾ ਸੀ, ਕੰਟਰੋਲੋਂ ਬਾਹਰ ਹੋ ਜਾਂਦਾ ਸੀ ਕੰਮ। ਬਟ ਇਸ ਵਾਰੀ ਇੰਨਾ ਕੰਟਰੋਲ ਵੀ ਰਿਹਾ, ਰਸ਼ ਵੀ ਨਹੀਂ, ਮੰਡੀਰਖਾਨਾ ਜਿਹੜਾ ਸੀਗਾ ਬਾਹਰ ਹੀ ਰਹਿ ਗਿਆ। ਇੱਥੇ ਵਧੀਆ ਤਰੀਕੇ ਨਾਲ ਮਹਿੰਦੀ ਵੀ ਲੱਗੀ ਆ, ਕਰਵਾ ਚੌਥ ਵਧੀਆ ਰਿਹਾ ਇਸ ਵਾਰੀ। ਸੋ ਆਪਾਂ ਸਪੈਸ਼ਲੀ thank ਕਰਦੇ ਆ ਵੀ ਵਧੀਆ ਵੀ ਪੁਲਿਸ ਵਾਲੇ ਵੀ ਜਿੱਦਾਂ ਵੀ ਆਪਣਾ ਕੰਮ ਕੀਤਾ ਆ, ਵੀ ਬਹੁਤ ਵਧੀਆ ਗੁੱਡ ਆ ਕੰਮ ਇਸ ਵਾਰ ਦਾ ਪਿਛਲੇ ਵਾਰ ਨਾਲੋਂ ਪਿਛਲੇ ਵਾਰ ਤੋਂ।
ਹਾਂਜੀ, ਅਸੀਂ ਪਹਿਲਾਂ ਵੀ 2 ਸਾਲ ਪਹਿਲਾਂ ਵੀ ਤੋਂ ਆ ਰਹੇ ਹਾਂ ਇੱਥੇ ਤੇ ਇੱਥੇ ਬਹੁਤ ਜਿਵੇਂ ਸਾਨੂੰ ਅਨਸੇਫ ਫੀਲ ਹੁੰਦਾ ਸੀਗਾ, ਸੇਫਟੀ ਫੀਲ ਨਹੀਂ ਹੁੰਦੀ ਸੀ, ਪਰ ਹੁਣ ਜਿਵੇਂ ਇੱਥੇ ਸਾਰੇ ਪੁਲਿਸ ਇੱਥੇ ਖੜੀ ਆ ਤੇ ਅਸੀਂ ਬਹੁਤ ਕੌਨਫੀਡੈਂਟਲੀ ਮਹਿੰਦੀ ਲਵਾ ਰਹੇ ਹਾਂ ਪੂਰੀ ਸੇਫਟੀ ਦੇ ਨਾਲ। ਇਦਾਂ ਨਹੀਂ ਹੈਗਾ ਵੀ ਕੁੜੀਆਂ ਇੱਥੇ ਆ ਕੇ ਅਨਸੇਫ ਫੀਲ ਕਰਨਗੀਆਂ ਤੇ ਬਹੁਤ ਵਧੀਆ ਮਾਹੌਲ ਆ ਮੋਗੇ ਦਾ। ਹੁਣ ਇੱਥੇ ਹੋਰ ਲੋਕ ਆਉਣ, ਬੱਚੇ ਇਕੱਲੇ ਵੀ ਆ ਸਕਦੇ ਆ ਕੁੜੀਆਂ, ਤੇ ਬਹੁਤ ਵਧੀਆ ਮਾਹੌਲ ਆ।
ਅੱਜ ਜਿਹੜਾ ਕਰਵਾ ਚੌਥ ਦੇ ਤਿਉਹਾਰ ਕਰਕੇ ਜਿਹੜਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਅਸੀਂ ਸ਼ਹਿਰ ਦੀ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਜਿਹੜੇ 6 ਨਾਕੇ, ਜਿਹਦੇ ਵਿੱਚ ਸਾਡਾ ਮੇਨ ਬਾਜ਼ਾਰ ਹੈਗਾ, ਪ੍ਰਤਾਪ ਚੌਂਕ ਹੋ ਗਿਆ, ਬਾਗ ਗਲੀ ਤੇ ਜਿਹੜਾ ਮਜਿਸਟਰ ਚੌਂਕ, ਇਹ ਆਸੇ-ਪਾਸੇ ਸਾਰੇ ਜਣੇ ਜਗ੍ਹਾ ਤੇ 6 ਨਾਕੇ ਲੱਗੇ ਆ ਤੇ ਪੰਜ ਜਿਹੜੀਆਂ ਅਸੀਂ ਪੈਟਰੋਲਿੰਗ ਪਾਰਟੀਆਂ ਲਾਈਆਂ ਹੋਈਆਂ। ਸਾਨੂੰ ਇਹ ਆ ਜਿਹੜਾ ਅੱਜ ਜਿਹੜਾ ਕਰਵਾ ਚੌਥ ਤਿਉਹਾਰ ਕਰਕੇ ਜਿਹੜੀਆਂ ਧੀਆਂ ਭੈਣਾਂ ਨੇ ਆਉਣਾ, ਉਹਨਾਂ ਨੂੰ ਕੋਈ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ ਜਿਹੜਾ ਕੋਈ ਜੋ ਸ਼ਰਾਰਤ ਨਾ ਕਰ ਸਕੇ।